ਆ ਬਈ ਅਮਰ ਸਿੰਘ, ਕਰਦੇ ਆ ਫੈਸਲਾ। ਅਮਰ ਸਿੰਘ, ਘਰ ਦੀ ਵੰਡ ਵਿੱਚ ਤੇਰਾ ਫੈਸਲਾ ਸੀ, ਹੁਣ ਖੇਤਾਂ ਦੀ ਵੰਡ ਵਿੱਚ ਮੇਰਾ ਫੈਸਲਾ ਏ।
ਬਾਈ ਜੀ, ਨਾ ਤਾਂ ਮੈਂ ਤੁਹਾਨੂੰ ਘਰ ਦੀ ਵੰਡ 'ਚ ਕੁਛ ਕਿਹਾ ਸੀ ਤੇ ਨਾ ਹੀ ਮੈਂ ਤੁਹਾਨੂੰ ਖੇਤ ਦੀ ਵੰਡ 'ਚ ਕੁਛ ਕਹੂੰਗਾ। ਜਿਵੇਂ ਤੁਸੀਂ ਕਹੋਗੇ ਤੇ ਮੈਂ ਉਵੇਂ ਕਰਾਂਗਾ।
ਚੱਲ ਠੀਕ ਆ ਸ਼ੇਰਾ, ਜੇ ਤੇਰਾ ਆਹੀ ਫੈਸਲਾ ਨਾ, ਉਹ ਰੋਡ ਵਾਲੀ ਜ਼ਮੀਨ ਤਾਂ ਮੇਰੀ ਆ ਤੇ ਜਿਹੜੀ ਬਾਕੀ ਪਿਛਲੀ ਜ਼ਮੀਨ ਆ ਉਹ ਤੇਰੀ ਆ।
ਬਸ ਠੀਕ ਆ ਬਾਈ, ਜਿਵੇਂ ਤੁਹਾਡੀ ਮਰਜ਼ੀ।
ਚਲਾ ਫਿਰ ਚੱਲ ਗਏ। ਚੱਲ ਠੀਕ ਆ, ਆਪਾਂ ਕੱਲ ਨੂੰ ਸਰਪੰਚ ਨੂੰ ਘਰੇ ਬੁਲਾਉਂਦੇ ਆ ਤੇ ਕਰਦੇ ਆ ਫੈਸਲਾ ਫਿਰ। ਹਾਂ ਵੀ ਅਮਰ ਸਿੰਘ, ਉੱਠ ਖੜ, ਸਰਪੰਚ ਸਾਹਿਬ ਆਉਣ ਵਾਲੇ ਆ।
ਤਾਰੇ ਘਰੇ ਆ?
ਹਾਂਜੀ ਸਰਪੰਚ ਸਾਹਿਬ ਜੀ, ਆ ਜਾਓ। ਹਾਂ, ਘਰੇ ਆ ਜਾ ਬਾਈ। ਬੈਠੋ ਸਰਪੰਚ ਸਾਹਿਬ ਜੀ।
ਤਾਰਾ, ਜਿਹੜੇ ਜ਼ਮੀਨ ਜਾਇਦਾਦ ਦੇ ਕਾਗਜ਼ ਆ ਸਾਰੇ ਤਿਆਰ ਕਰ ਲਏ?
ਹਾਂਜੀ ਸਰਪੰਚ ਸਾਹਿਬ ਜੀ, ਕਰ ਲਏ ਤਿਆਰ, ਬਸ ਤੁਹਾਡੇ ਸਾਈਨ ਕਰਨ ਵਾਲੇ ਰਹਿੰਦੇ, ਮੈਂ ਲਿਆਉਂਦਾ। ਲਓ ਸਰਪੰਚ ਸਾਹਿਬ ਜੀ, ਕਰ ਦਿਓ।
ਦੇਖ ਤਾਰਾ ਸਿਆਂ, ਊਂ ਸਮਾਜ 'ਚ ਤਾਂ ਬਹੁਤ ਬਟਵਾਰੇ ਹੁੰਦੇ ਆ, ਪਰ ਆਹ ਜਿਹੜੀ ਤੂੰ ਵੰਡ ਕਰ ਰਿਹਾ ਇਹਨੂੰ ਕਾਣੀ ਵੰਡ ਕਹਿੰਦੇ ਆ। ਜਿਹੜੀ ਤਾਂ ਰੋਡ ਵਾਲੀ ਜ਼ਮੀਨ ਆ ਉਹ ਤੂੰ ਆਪ ਰੱਖ ਰਿਹਾ, ਜਿਹੜੀ ਪਿਛਲੀ ਜ਼ਮੀਨ ਆ ਤੂੰ ਉਹਨੂੰ ਦੇਣਾ। ਤੈਨੂੰ ਪਤਾ ਅਮਰ ਸਿਆਂ, ਜਿਹੜੀ ਤਾਂ ਰੋਡ ਵਾਲੀ ਜ਼ਮੀਨ ਆ ਉਹਦਾ ਰੇਟ ਵੱਧ ਹੁੰਦਾ, ਜਿਹੜੀ ਪਿਛਲੀ ਜ਼ਮੀਨ ਆ ਉਹਦਾ ਰੇਟ ਘੱਟ ਹੁੰਦਾ।
ਸਰਪੰਚ ਸਾਹਿਬ, ਤੁਹਾਨੂੰ ਕੀ ਆ, ਇਹ ਸਾਡੀ ਘਰ ਦੀ ਗੱਲ ਆ। ਜਦੋਂ ਉਹ ਰਾਜੀ ਆ ਤਾਂ ਤੁਸੀਂ ਆਹ ਬਸ ਸਾਈਨ ਕਰ ਦਿਓ।
ਚਲੋ ਠੀਕ ਆ ਭਾਈ, ਮੈਨੂੰ ਕੀ ਆ, ਮੈਂ ਕਰ ਦਿੰਦਾ ਸਾਈਨ, ਪਰ ਜੋ ਇਹ ਤੂੰ ਕਰ ਰਿਹਾ ਸਹੀ ਨਹੀਂ ਕਰ ਰਿਹਾ। ਲੋ ਭਾਈ, ਮੈਂ ਤਾਂ ਕਰਤੇ ਸਾਈਨ, ਤੁਸੀਂ ਵੀ ਕਰ ਦਿਓ ਦੋਨੇ ਜਾਣੇ।
ਲੈ ਵੀ ਅਮਰ ਸਿੰਘ, ਤੂੰ ਕਰ ਸਾਈਨ।
ਦੇਖ ਤਾਰਾ ਸਿਆਂ, ਤੂੰ ਤਾਂ ਉਹਦੇ ਨਾਲ ਬੇਈਮਾਨੀ ਕੀਤੀ, ਪਰ ਪ੍ਰਮਾਤਮਾ ਨੇ ਉਹਦੇ ਨਾਲ ਇਮਾਨਦਾਰੀ ਕੀਤੀ ਹੈ।
ਕੀ ਮਤਲਬ ਸਰਪੰਚ ਸਾਹਿਬ ਤੁਹਾਡਾ ਇਹ?
ਦੇਖ ਭਾਈ, ਮਤਲਬ ਇਹ ਆ, ਜਿਹੜੇ ਤੇਰੀ ਰੋਡ ਵਾਲੀ ਜ਼ਮੀਨ ਆ, ਉੱਥੇ ਸਰਕਾਰ ਨੇ ਰੋਡ ਬਣਾਉਣਾ ਹੈ। ਜਿਹੜੇ ਤੈਨੂੰ ਪੈਸੇ ਮਿਲਣਗੇ, ਉਹ ਸਰਕਾਰੀ ਰੇਟ ਤੇ ਮਿਲਣਗੇ, ਨਾ ਕਿ ਤੇਰੇ ਆਪਦੇ ਰੇਟ ਤੇ।
ਕੋਈ ਗੱਲ ਨਹੀਂ ਬਈ, ਰੋਣਾ। ਮੇਰੇ ਵਾਲੀ ਜ਼ਮੀਨ ਵੀ ਤੇਰੀ ਆ ਤੇ ਆਪਾਂ ਉਸ ਜ਼ਮੀਨ ਤੇ ਨਾ ਇੱਕ ਢਾਬਾ ਖੋਲਾਂਗੇ ਤੇ ਢਾਬੇ ਦਾ ਨਾਂ ਰੱਖਾਂਗੇ ਭਰਾਵਾਂ ਦਾ ਢਾਬਾ।
ਅਮਰ, ਮੈਂ ਤੇਰੇ ਬਾਰੇ ਇੰਨਾ ਮਾੜਾ ਸੋਚਦਾ ਸੀ, ਤੂੰ ਮੇਰੇ ਬਾਰੇ ਇੰਨਾ ਚੰਗਾ ਸੋਚਦਾ ਯਾਰ, ਮੈਨੂੰ ਮਾਫ ਕਰ ਦੇ।
ਕੋਈ ਨਾ ਬਈ, ਤੂੰ ਮੈਥੋਂ ਮਾਫੀ ਨਾ ਮੰਗ, ਤੂੰ ਮੈਥੋਂ ਵੱਡਾ ਏ।